ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਗੱਲ ਮੈਂ ਕਰਨ ਜਾ ਰਹੀ ਹਾਂ, ਉਹ ਸਿੱਧੇ ਤੌਰ ਤੇ ਭਾਵੇਂ ਨਾ ਸਹੀ, ਪਰ ਅਸਿੱਧੇ ਤੌਰ ਤੇ ਸਾਨੂੰ ਜ਼ਰੂਰ ਪ੍ਰਭਾਵਿਤ ਕਰਦੀ ਹੈ, ਸਾਨੂੰ ਚਿੰਤਾ ਵਿੱਚ ਪਾਉਂਦੀ ਹੈ, ਕਿਉਂਕਿ ਅਸੀਂ ਸਾਰੇ ਪਰਿਵਾਰਾਂ ਵਾਲੇ ਹਾਂ, ਬਾਲ ਬੱਚਿਆਂ ਵਾਲੇ ਹਾਂ, ਖਾਸ ਤੌਰ ਦੇ ਉੱਤੇ ਜਿਨ੍ਹਾਂ ਦੇ ਘਰ ਧੀਆਂ ਨੇ, ਉਹਨਾਂ ਨੂੰ ਸੋਚਣ ਦੇ ਲਈ ਮਜਬੂਰ ਕਰਦੀ ਹੈ। ਭਾਵੇਂ ਕਿ ਅਸੀਂ ਰਿਆਸਤਾਂ ਦੀ ਗੱਲ ਕਰ ਰਹੇ ਹਾਂ, ਰਿਆਸਤਾਂ ਦੇ ਵਿੱਚ ਹੋ ਰਹੀਆਂ ਦਸਤਾਰਬੰਦੀਆਂ ਦੀ ਗੱਲ ਕਰ ਰਹੇ ਹਾਂ, ਚਾਹੇ ਅਸੀਂ ਕੁਝ ਰਿਆਸਤੀ ਵਿਆਹਾਂ ਦੀ ਗੱਲ ਕਰ ਰਹੇ ਹਾਂ, ਪਰ ਉਹਦੇ ਤੋਂ ਬਾਅਦ ਜਿਹੜੀ ਗੱਲ ਚਿੰਤਾ ਕਰਨ ਵਾਲੀ ਆ, ਕਿ ਅਸੀਂ ਉਸ ਤੇ ਚਿੰਤਾ ਕੀਤੀ ਹੈ? ਐਪਸਟਿਨ ਫਾਈਲਸ ਜਿਨ੍ਹਾਂ ਦਾ ਖੁਲਾਸਾ ਹੋ ਚੁੱਕਿਆ, ਕੀ ਕੁਝ ਸਾਹਮਣੇ ਆਇਆ, ਉਹ ਸਾਡਾ ਦਿਲ ਦਹਿਲਾਉਂਦਾ ਸੁਣ ਕੇ, ਜਾਣ ਕੇ। ਤੁਹਾਡੇ ਵਿੱਚੋਂ ਬਹੁਤ ਸਾਰਿਆਂ ਨੇ ਉਹਦੇ ਬਾਰੇ ਜਾਣਿਆ ਹੋਵੇਗਾ, ਪਰ ਬਹੁਤ ਸਾਰੇ ਅਜੇ ਵੀ ਅਣਜਾਣ ਹੋਣਗੇ, ਕਿਉਂਕਿ ਅਸੀਂ ਅਜੇ ਰੁੱਝੇ ਹਾਂ ਡੇਰਿਆਂ ਦੀ ਸਿਆਸਤ ਦੇ ਵਿੱਚ, ਕਿਉਂਕਿ ਅਸੀਂ ਅਜੇ ਰੁੱਝੇ ਹਾਂ ਰਿਆਸਤੀ ਵਿਆਹਾਂ ਦੇ ਵਿੱਚ। ਅਸੀਂ ਐਪਸਟਿਨ ਫਾਈਲਸ ਦੇ ਖੁੱਲ੍ਹਦਿਆਂ ਹੀ ਇੱਕ ਚਿੰਤਾ ਦੇ ਵਿੱਚ ਘਿਰਦੇ ਹਾਂ। ਉਹ ਜਿਹੜੀ ਚਿੰਤਾ ਆ, ਉਹ ਸਾਨੂੰ ਨਾਲ ਦੀ ਨਾਲ ਸਾਡੀਆਂ ਸਿੱਖ ਬੱਚੀਆਂ ਦੀ ਗਰੂਮਿੰਗ ਨੂੰ ਲੈ ਕੇ ਜਿਹੜਾ ਮੁੱਦਾ ਉੱਠਦਾ, ਉਹਦੇ ਨਾਲ ਵੀ ਜੋੜਦੀ ਹੈ। ਸੋ ਐਪਸਟਿਨ ਫਾਈਲਸ, ਯਾਨੀ ਕਿ ਜੈਫਰੀ ਐਪਸਟਿਨ, ਇੱਕ ਇਹੋ ਜਿਹਾ ਅਪਰਾਧੀ ਜਿਸ ਨੂੰ ਬਾਲ ਸ਼ੋਸ਼ਣ ਦਾ ਜ਼ਿੰਮੇਵਾਰ ਮੰਨਿਆ ਗਿਆ, ਜਿਸ ਨੂੰ ਨਾਬਾਲਗ ਲੜਕੀਆਂ ਦੇ ਨਾਲ ਜਬਰ ਜਨਾਹ ਕਰਨ ਦੀ ਇੱਕ ਨੈਟਵਰਕ ਜਿਹੜਾ ਚਲਾਉਣ ਦਾ ਜ਼ਿੰਮੇਵਾਰ ਮੰਨਿਆ ਗਿਆ, ਉਹਦੇ ਬਾਰੇ 'ਚ ਇਹ ਫਾਈਲ ਜਿਹੜੀ ਆ ਖੁਲਾਸਾ ਕਰਦੀ ਹੈ। ਤੇ ਇਹਦੇ ਵਿੱਚ ਜਿੰਨੇ ਖੁਲਾਸੇ ਹੁੰਦੇ ਆ, ਉਹ ਇੱਕ ਵਾਰ ਆਮ ਲੋਕਾਂ ਨੂੰ ਜ਼ਰੂਰ ਚਿੰਤਾ 'ਚ ਪਾਉਂਦੇ ਆ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਤਾਕਤਵਰ ਨੇ, ਦੌਲਤਮੰਦ ਨੇ, ਜਿਹੜੇ ਸੱਤਾ ਦੇ ਬਹੁਤ ਨੇੜੇ ਨੇ, ਔਰ ਇਹੋ ਜਿਹੇ ਲੋਕਾਂ ਵੱਲੋਂ ਇਹੋ ਜਿਹੀਆਂ ਘਿਨਾਉਣੀਆਂ ਕਰਤੂਤਾਂ ਦਾ ਜਦੋਂ ਪਾਜ਼ ਖੁੱਲ੍ਹਦਾ, ਤਾਂ ਫਿਰ ਅਸੀਂ ਇੱਕ ਵਾਰ ਸੋਚਣ ਲਈ ਮਜਬੂਰ ਹੁੰਨੇ ਆ ਕਿ ਹੋਰ ਕਿੰਨੇ ਕੁ ਜੈਫਰੀ, ਹੋਰ ਕਿੰਨੇ ਕੁ ਐਪਸਟੀਨ ਜਿਹੜੇ ਹਰ ਮੁਲਕ ਦੇ ਵਿੱਚ ਹੋਣਗੇ, ਔਰ ਜਿਨ੍ਹਾਂ ਦਾ ਜਿਹੜਾ ਡਰ ਹੈ ਉਹ ਆਮ ਲੋਕਾਂ ਨੂੰ ਸੋਚਣ ਲਈ ਮਜਬੂਰ ਕਰੂਗਾ। ਸੋ ਐਪਸਟਿਨ ਦੀ ਗੱਲ ਕਰਦੇ ਹਾਂ, ਜੈਫਰੀ ਐਪਸਟਿਨ ਦੀ ਗੱਲ ਕਰਦੇ ਹਾਂ, ਇੱਕ ਮਾਮੂਲੀ ਜਿਹੇ ਪਰਿਵਾਰ ਦੇ ਵਿੱਚ, ਇੱਕ ਮਿਡਲ ਕਲਾਸ ਫੈਮਿਲੀ ਦੇ ਵਿੱਚ ਜਨਮ ਲੈ ਕੇ ਇੱਕ ਅਧਿਆਪਕ ਵਜੋਂ ਆਪਣੀ ਨੌਕਰੀ ਸ਼ੁਰੂ ਕਰਨ ਵਾਲਾ ਇਹ ਵਿਅਕਤੀ, ਜਿਹੜਾ ਉਸ ਸਕੂਲ ਦੇ ਵਿੱਚ ਨੌਕਰੀ ਲੈਂਦਾ ਹੈ ਜਿੱਥੇ ਧਨਾਢ ਲੋਕਾਂ ਦੇ ਬੱਚੇ ਪੜ੍ਹਦੇ ਆ, ਉਹਨਾਂ ਧਨਾਢ ਲੋਕਾਂ ਦੇ ਸੰਪਰਕ ਦੇ ਵਿੱਚ ਆ ਕੇ ਉਹਦੇ ਅੰਦਰ ਇੱਕ ਪ੍ਰਬਲ ਇੱਛਾ ਪੈਦਾ ਹੁੰਦੀ ਹੈ ਉਹੋ ਜਿਹਾ ਧਨਾਢ ਬਣਨ ਦੀ।
ਤੇ ਇਸੇ ਕਰਕੇ ਉਹ ਇਹਨਾਂ ਧਨਾਢ ਲੋਕਾਂ ਦੀ ਰਹਿਣੀ ਸਹਿਣੀ ਤੋਂ ਪ੍ਰਭਾਵਿਤ ਹੁੰਦਾ ਹੈ, ਉਹਨਾਂ ਦੇ ਨੇੜੇ ਆਉਣ ਦੀ ਕੋਸ਼ਿਸ਼ ਦੇ ਵਿੱਚ ਹੁੰਦਾ ਹੈ ਤੇ ਜਿਹਦੇ ਵਿੱਚ ਉਹ ਕਾਮਯਾਬ ਵੀ ਹੋ ਜਾਂਦਾ ਹੈ। ਜਦੋਂ ਉਹ ਇਸ ਕੋਸ਼ਿਸ਼ ਦੇ ਵਿੱਚ ਕਾਮਯਾਬ ਹੁੰਦਾ ਹੈ ਤਾਂ ਉਹੋ ਜਿਹੇ ਕਾਰੋਬਾਰੀਆਂ ਦੇ ਨਾਲ ਜਿਨ੍ਹਾਂ ਦੇ ਕੋਲ ਬੈਂਕਿੰਗ ਦਾ ਕੰਟਰੋਲ ਹੈ, ਉਹਨਾਂ ਦੇ ਨੇੜੇ ਪਹੁੰਚ ਕੇ ਇਹ ਉਹਨਾਂ ਦਾ ਐਡਵਾਈਜ਼ਰ ਬਣਦਾ ਹੈ, ਫਾਈਨੈਂਸ਼ੀਅਲ ਐਡਵਾਈਜ਼ਰ। ਪਰ ਇਹਦੇ ਨਾਲ ਹੀ ਇਹ ਵੀ ਸਾਹਮਣੇ ਆਉਂਦਾ ਹੈ ਕਿ ਇਹ ਆਪਣੀ ਵੀ ਕੰਪਨੀ ਜਿਹੜੀ ਹੈ ਉਹ ਲਾਂਚ ਕਰਦਾ ਹੈ ਦੋ ਵਾਰ, ਤੇ ਉਸ ਤੋਂ ਬਾਅਦ ਜਿੰਨੇ ਵੀ ਅਸਰ ਰਸੂਖ ਰੱਖਣ ਵਾਲੇ ਦੁਨੀਆ ਦੇ ਦੁਨੀਆ ਭਰ ਦੇ ਵਿੱਚ ਵਸਣ ਵਾਲੇ ਲੋਕ ਹੈ, ਉਹਨਾਂ ਦੇ ਨਾਲ ਇਹਦੀ ਜਿਹੜੀ ਨੇੜਤਾ ਹੈ ਉਹ ਵੱਧਦੀ ਜਾਂਦੀ ਹੈ। ਪਰ ਇਹ ਜਿਹੜੀ ਨੇੜਤਾ ਵਧਣ ਦੇ ਨਾਲ ਨਾਲ ਇੱਕ ਹੋਰ ਜਿਹੜਾ ਧੰਦਾ, ਜਿਹੜਾ ਕਿ ਇਸ ਦੀ ਬਾਹਰੀ ਜਿਹੜੀ ਸ਼ਾਨ ਹੈ, ਬਾਹਰੀ ਸ਼ਾਨੋ ਸ਼ੌਕਤ ਹੈ, ਉਹਦੇ ਓਹਲੇ ਦੇ ਵਿੱਚ ਕੀਤਾ ਜਾਂਦਾ ਹੈ, ਜਿਹਦਾ ਖੁਲਾਸਾ ਇਹ ਫਾਈਲ ਕਰਦੀ ਹੈ। ਸੋ ਉਸ ਫਾਈਲ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਜੈਫਰੀ ਵੱਲੋਂ ਜਿਹੜੀਆਂ ਨਾਬਾਲਗ ਕੁੜੀਆਂ, ਯਾਨੀ ਕਿ ਸੋਲਾਂ ਸਾਲ ਤੱਕ ਦੀਆਂ ਕੁੜੀਆਂ, ਅਠਾਰਾਂ ਸਾਲ ਤੋਂ ਘੱਟ ਉਮਰ ਤੱਕ ਦੀਆਂ ਕੁੜੀਆਂ ਦੇ ਨਾਲ ਜਬਰ ਜਨਾਹ ਕਰਨ ਦੀ ਇੱਕ ਵੱਡੀ ਟ੍ਰੈਫਿਕਿੰਗ ਜਿਹੜੀ ਹੈ ਉਹ ਵੀ ਨਾਲੋਂ ਨਾਲ ਚੱਲਦੀ ਰਹੀ ਸੀ। ਔਰ ਇਹ ਜਿਹੜੀ ਘਟਨਾ ਸਭ ਤੋਂ ਪਹਿਲਾਂ ਸਾਹਮਣੇ ਆਉਂਦੀ ਹੈ ਦੋ ਹਜ਼ਾਰ ਪੰਜ ਦੇ ਵਿੱਚ, ਜਦੋਂ ਇੱਕ ਛੋਟੀ ਜਿਹੀ ਬੱਚੀ ਜਿਹੜੀ ਕਿ ਚੌਦਾਂ ਕੁ ਸਾਲ ਦੀ ਹੈ, ਉਹ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਆਪਣੇ ਨਾਲ ਪੜ੍ਹਦੀ ਇੱਕ ਕੁੜੀ ਦੇ ਬਾਰੇ ਦੱਸਦੀ ਹੈ, ਜਿਸ ਨੂੰ ਜੈਫਰੀ ਦੇ ਘਰ ਦੇ ਵਿੱਚ ਸੱਦਾ ਆਉਂਦਾ ਹੈ ਮਸਾਜ ਕਰਨ ਦੇ ਲਈ ਔਰ ਉਸ ਨੂੰ ਮਸਾਜ ਕਰਨ ਦੇ ਪੈਸੇ ਮਿਲਦੇ ਆ, ਜਿਹਦਾ ਖੁਲਾਸਾ ਉਹ ਕੁੜੀ ਆਪਣੀ ਜਮਾਤਣ ਦੇ ਨਾਲ ਕਰਦੀ ਹੈ। ਤੇ ਉਹ ਜਮਾਤਣ ਦੇ ਪਰਿਵਾਰ ਦੇ ਵਿੱਚ ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਤੇ ਉਸ ਤੋਂ ਬਾਅਦ ਇਸ ਵੱਲੋਂ ਚਲਾਏ ਇਸ ਧੰਦੇ ਦੇ ਉੱਤੇ ਨਿਗਾਹ ਰੱਖਣ ਦੇ ਲਈ ਸ਼ਿਕਾਇਤ ਦਰਜ ਹੁੰਦੀ ਹੈ। ਸੋ ਉਸ ਸ਼ਿਕਾਇਤ ਤੋਂ ਬਾਅਦ ਇਹਦੇ ਹੋਰ ਕਾਰਜਾਂ ਦੇ ਉੱਤੇ ਨਿਗਾਹ ਰੱਖਦਿਆਂ ਹੋਰ ਕੁੜੀਆਂ ਵੱਲੋਂ ਵੀ ਉਸ ਦੀ ਗ੍ਰਿਫਤ ਦੇ ਵਿੱਚ ਹੋਣ ਦਾ ਖੁਲਾਸਾ ਹੁੰਦਾ ਹੈ। ਔਰ ਜਦੋਂ ਉਹ ਕੁੜੀਆਂ ਵੱਲੋਂ ਇਸ ਦੀ ਗ੍ਰਿਫਤ ਦੇ ਵਿੱਚ ਹੋਣ ਦਾ ਦਾਅਵਾ ਸਾਹਮਣੇ ਆਉਂਦਾ ਹੈ ਜਾਂ ਕੁਛ ਇਹੋ ਜਿਹੀਆਂ ਕੁੜੀਆਂ ਜਿਹੜੀਆਂ ਇਸ ਦੀ ਇਸ ਘਿਨਾਉਣੀ ਹਰਕਤ ਦਾ ਜਿਹੜਾ ਨਹੀਂ ਸਾਹਮਣਾ ਕਰ ਸਕੀਆਂ, ਉਹਨਾਂ ਵੱਲੋਂ ਖੁਦਕੁਸ਼ੀਆਂ ਦਾ ਵੀ ਖੁਲਾਸਾ ਹੋਇਆ। ਪਰ ਉਸ ਤੋਂ ਬਾਅਦ ਜਿਹੜੀ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਉਹ ਇਹ ਹੈ ਕਿ ਇਸ ਦਾ ਇਹ ਘਿਨਾਉਣਾਪਨ ਸਾਹਮਣੇ ਆਉਣ ਤੋਂ ਬਾਅਦ ਇਸ ਝੂਠ ਨੂੰ ਇਸ ਨੂੰ ਝੂਠ ਸਾਬਤ ਕਰਨ ਦੇ ਲਈ, ਇਸ ਸੱਚ ਨੂੰ ਲੁਕਾਉਣ ਦੇ ਲਈ, ਇਸ ਸੱਚ ਨੂੰ ਦਫਨਾਉਣ ਦੇ ਲਈ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ਾਂ ਹੁੰਦੀਆਂ, ਕਿਉਂਕਿ ਜੈਫਰੀ ਉਹ ਇਨਸਾਨ ਹੈ ਜਿਸ ਦੇ ਵੱਡੇ ਵੱਡੇ ਰਾਜਨੇਤਾਵਾਂ ਦੇ ਨਾਲ ਸੰਬੰਧ ਨੇ।
ਜਦੋਂ ਡੋਨਾਲਡ ਟਰੰਪ ਹੋਰਾਂ ਦੇ ਨਾਲ ਉਹਦੇ ਸੰਬੰਧਾਂ ਦੇ ਬਾਰੇ ਜ਼ਿਕਰ ਆਉਂਦਾ ਤਾਂ ਬਿਲ ਕਲਿੰਟਨ ਦੇ ਨਾਲ ਵੀ ਉਸ ਦੇ ਗਹਿਰੇ ਸੰਬੰਧਾਂ ਦੀ ਜਿਹੜੀ ਖਬਰ ਹੈ ਇਹ ਲੁਕਦੀ ਨਹੀਂ ਹੈ। ਇਹਦੇ ਨਾਲ ਹੀ ਹੋਰ ਬਹੁਤ ਸਾਰੇ ਧਨਾਢ ਲੋਕ, ਰਾਜਨੀਤੀਵਾਨ ਲੋਕ ਜਾਂ ਅਸਰ ਰਸੂਖ ਵਾਲੇ ਲੋਕ ਜਿਹੜੇ ਦੁਨੀਆ ਭਰ ਦੇ ਵਿੱਚ ਆਪਣੀ ਖਾਸ ਪਛਾਣ ਰੱਖਦੇ ਆ, ਉਹਨਾਂ ਦੇ ਨਾਲ ਇਹਦੇ ਸੰਬੰਧ ਸਾਹਮਣੇ ਆਉਂਦੇ ਆ। ਇਸ ਕਰਕੇ ਉਸ ਦੇ ਇਹ ਜੁਰਮ ਜਿਹੜੇ ਆ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਹੁੰਦੀ ਹੈ ਔਰ ਇਹ ਕੋਸ਼ਿਸ਼ ਜਿਹੜੀ ਆ ਉਹਦੇ ਵਿੱਚ ਉਹ ਕਾਮਯਾਬ ਵੀ ਹੁੰਦਾ, ਕਿਉਂਕਿ ਜਦੋਂ ਸੈਕਸ ਟ੍ਰੈਫਿਕਿੰਗ ਦੇ ਜਿਹੜੇ ਚਾਰਜ ਜਾਂ ਦੋਸ਼ ਜਿਹੜੇ ਆ ਅਸਲ ਦੇ ਵਿੱਚ ਜਦੋਂ ਇਹਦੇ ਉੱਤੇ ਲੱਗਦੇ ਆ ਤਾਂ ਇਸ ਨੂੰ ਬਚਾਉਣ ਦੇ ਲਈ ਇੱਕ ਡੀਲ ਜਿਹੜੀ ਆ ਉਹ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਇਸ ਨੂੰ ਸੈਕਸ ਟ੍ਰੈਫਿਕਿੰਗ ਦਾ ਜ਼ਿੰਮੇਵਾਰ ਠਹਿਰਾਉਣ ਦੀ ਬਜਾਏ ਇੱਕ ਛੋਟੇ ਕੇਸ ਦੇ ਨਾਲ ਜੋੜ ਕੇ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਸੋ ਸਾਲ ਦੋ ਹਜ਼ਾਰ ਅੱਠ ਦੇ ਵਿੱਚ ਦੁਬਾਰਾ ਇਸ ਦੇ ਉੱਤੇ ਇਸ ਡੀਲ ਨੂੰ ਲੈ ਕੇ ਇਹ ਚਾਰਜ ਜਿਹੜੇ ਆ ਇਹ ਘਟਾ ਕੇ ਜੇਲ੍ਹ ਭੇਜਣ ਦਾ ਕਾਰਨ ਬਣਦੇ ਆ। ਪਰ ਜਦੋਂ ਇਹ ਜੇਲ੍ਹ ਦੇ ਵਿੱਚੋਂ ਬਾਹਰ ਆਉਂਦਾ ਤਾਂ ਉੱਥੇ ਵੀ ਸੱਤਾ ਦੀ ਜਿਹੜੀ ਤਾਕਤ ਹੈ ਉਹ ਇਸ ਦਾ ਸਾਥ ਦਿੰਦੀ ਹੈ। ਸੋ ਇਸ ਤੋਂ ਬਾਅਦ ਇੱਕ ਹੋਰ ਜਿਹੜੀ ਰਿਪੋਰਟ ਹੈ ਉਹ ਦੁਬਾਰਾ ਇਸ ਦੇ ਵਿਰੁੱਧ, ਇਸ ਦੀਆਂ ਕਾਲੀਆਂ ਕਰਤੂਤਾਂ ਦੇ ਵਿਰੁੱਧ ਤਿਆਰ ਹੁੰਦੀ ਹੈ ਤੇ ਉਸ ਨੂੰ ਤਿਆਰ ਕਰਦੀ ਹੈ ਮਿਆਮੀ ਹਰਲਡ ਨਿਊਜ਼ਪੇਪਰ ਦੀ ਇੱਕ ਜਰਨਲਿਸਟ ਜਿਹਦਾ ਨਾਮ ਹੈ ਜੂਲੀ ਕੇ ਬਰਾਊਨ। ਸੋ ਉਹਦੇ ਵੱਲੋਂ ਇਹ ਰਿਪੋਰਟ ਤਿਆਰ ਕਰਨ ਦੇ ਲਈ ਕਾਫੀ ਸਾਲ ਲੱਗਦੇ ਆ। ਸਾਲ ਦੋ ਹਜ਼ਾਰ ਨੌ ਤੋਂ ਸਾਲ ਦੋ ਹਜ਼ਾਰ ਅਠਾਰਾਂ ਤੱਕ ਦਾ ਜਿਹੜਾ ਸਮਾਂ ਇਹ ਜਰਨਲਿਸਟ ਇਸ ਰਿਪੋਰਟ ਨੂੰ ਤਿਆਰ ਕਰਨ ਦੇ ਲਈ ਲੈਂਦੀ ਹੈ ਤੇ ਇੱਕ ਵਾਰ ਫੇਰ ਉਸ ਦੀਆਂ ਕਾਲੀਆਂ ਕਰਤੂਤਾਂ ਦਾ ਸੱਚ ਸਾਹਮਣੇ ਆਉਂਦਾ ਹੈ। ਪਰ ਇਸ ਸੱਚ ਨੂੰ ਦਬਾਉਣ ਦੇ ਲਈ ਬਾਰ-ਬਾਰ ਜਿਹੜੀਆਂ ਕੋਸ਼ਿਸ਼ਾਂ ਉਹ ਹੁੰਦੀਆਂ ਰਹਿੰਦੀਆਂ ਤੇ ਇੱਕ ਜਿਹੜਾ ਧਨਾਢ ਹੋਣ ਦਾ, ਅਸਰ ਰਸੂਖ ਹੋਣ ਦਾ, ਅਪਰਾਧੀ ਹੋਣ ਦੇ ਬਾਵਜੂਦ ਇੱਕ ਦੌਲਤ ਤੇ ਇੱਕ ਰਸੂਖ ਹੋਣ ਦਾ ਜਿਹੜਾ ਫਾਇਦਾ ਆ ਉਹ ਜੈਫਰੀ ਨੂੰ ਪੂਰੀ ਤਰ੍ਹਾਂ ਮਿਲਦਾ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੀ ਰਿਪੋਰਟ ਹੈ ਇਸ ਨੂੰ ਵੀ ਲੁਕਾਉਣ ਦੇ ਯਤਨ ਬਾਰ-ਬਾਰ ਹੁੰਦੇ ਆ, ਪਰ ਜਦੋਂ ਜਿਹੜਾ ਵਿਰੋਧ ਹੈ ਇਸ ਰਿਪੋਰਟ ਨੂੰ ਲੈ ਕੇ ਹੁੰਦਾ ਹੈ, ਇਸ ਰਿਪੋਰਟ ਨੂੰ ਸਾਹਮਣੇ ਲਿਆਉਣ ਦੇ ਲਈ ਹੁੰਦਾ, ਤਾਂ ਆਖਰਕਾਰ ਡੋਨਾਲਡ ਟਰੰਪ ਯਾਨੀ ਕਿ ਅਮਰੀਕੀ ਰਾਸ਼ਟਰਪਤੀ ਨੂੰ ਵੀ ਆਖਰਕਾਰ ਇਹ ਮੰਨਣਾ ਪੈਂਦਾ ਕਿ ਰਿਪੋਰਟ ਜਿਹੜੀ ਹੈ ਇਹ ਸਾਹਮਣੇ ਜ਼ਰੂਰ ਲਿਆਂਦੀ ਜਾਊਗੀ ਤੇ ਇਸ ਰਿਪੋਰਟ ਦੇ ਵਿੱਚ ਡੋਨਾਲਡ ਟਰੰਪ ਹੋਰਾਂ ਦਾ ਆਪਣਾ ਨਾਮ ਵੀ ਸਾਹਮਣੇ ਆਉਂਦਾ।
ਇਹ ਸਿਰਫ ਨਾਮ ਸਾਹਮਣੇ ਆਉਣ ਤੱਕ ਸੀਮਤ ਨਹੀਂ ਹੈ। ਡੋਨਾਲਡ ਟਰੰਪ ਦਾ ਇਹ ਇੱਕ ਜਿਗਰੀ ਯਾਰ, ਜਿਸ ਨੂੰ ਅਸੀਂ ਅੱਜ ਇੱਥੇ ਗੱਲ ਕਰ ਰਹੇ ਹਾਂ, ਜਿਸ ਦੇ ਬਾਰੇ 'ਚ ਗੱਲ ਕਰ ਰਹੇ ਹਾਂ, ਇਹ ਡੋਨਾਲਡ ਟਰੰਪ ਦਾ ਇੱਕ ਬਹੁਤ ਪੁਰਾਣਾ ਸਾਥੀ ਵੀ ਸੀ। ਬਹੁਤ ਥਾਵਾਂ ਦੇ ਉੱਤੇ, ਬਹੁਤ ਸਾਰੀਆਂ ਡੀਲਸ ਦੇ ਵਿੱਚ, ਬਹੁਤ ਸਾਰੇ ਜਿਹੜੇ ਫੰਕਸ਼ਨਸ ਦੇ ਵਿੱਚ ਡੋਨਾਲਡ ਟਰੰਪ ਦੇ ਨਾਲ ਇਹਨਾਂ ਦੀ ਨੇੜਤਾ ਦੇਖੀ ਜਾ ਸਕਦੀ ਹੈ। ਬਹੁਤ ਸਾਰੇ ਖੁਲਾਸੇ ਸਾਹਮਣੇ ਆਉਂਦੇ ਆ, ਪਰ ਇਹਦੇ ਬਾਵਜੂਦ ਡੋਨਾਲਡ ਟਰੰਪ ਵੱਲੋਂ ਇਸ ਨੂੰ ਬਾਰ-ਬਾਰ ਲੁਕਾਉਣ ਦੀ ਕੋਸ਼ਿਸ਼ ਉੱਤੇ ਸ਼ੱਕ ਦੀਆਂ ਸੂਈਆਂ ਜਿਹੜੀਆਂ ਉਹ ਹੋਰ ਵੱਧਦੀਆਂ ਤੇ ਆਖਰਕਾਰ ਡੋਨਾਲਡ ਇਸ ਗੱਲ ਲਈ ਰਾਜ਼ੀ ਹੁੰਦੇ ਆ ਕਿ ਇਹ ਰਿਪੋਰਟ ਜਿਹੜੀ ਆ ਸਾਹਮਣੇ ਲਿਆਂਦੀ ਜਾਊਗੀ। ਇਹ ਰਿਪੋਰਟ ਜਦੋਂ ਸਾਹਮਣੇ ਆਉਂਦੀ ਆ ਤਾਂ ਵੀ ਬਹੁਤ ਸਾਰਾ ਸੱਚ ਜਿਹੜਾ ਆ ਉਹ ਦਬਾ ਕੇ ਰੱਖਿਆ ਜਾਂਦਾ ਹੈ, ਬਹੁਤ ਸਾਰਾ ਸੱਚ ਅਜੇ ਵੀ ਲੁਕਾ ਕੇ ਰੱਖਿਆ ਜਾਂਦਾ ਹੈ। ਸਾਹਮਣੇ ਆਉਂਦਾ ਹੈ ਕਿ ਅੱਸੀ ਦੇ ਕਰੀਬ ਜਿਹੜੀਆਂ ਕੁੜੀਆਂ ਸਿਰਫ ਉਹ ਹੀ ਇਹ ਸਾਹਸ ਕਰ ਸਕੀਆਂ ਕਿ ਉਹਨਾਂ ਦੇ ਨਾਲ ਜੈਫਰੀ ਵੱਲੋਂ ਜੋ ਕੁਝ ਹੋਇਆ ਜਾਂ ਜੈਫਰੀ ਦੇ ਨਾਲ ਜਿਹੜੇ ਲੋਕ ਇਸ ਗੰਦੇ ਧੰਦੇ ਦੇ ਵਿੱਚ ਸ਼ਾਮਲ ਸੀ, ਇਸ ਹੈਵਾਨੀਅਤ ਦੇ ਨੰਗੇ ਨਾਚ ਦੇ ਵਿੱਚ ਸ਼ਾਮਲ ਸੀ, ਉਹਨਾਂ ਦਾ ਖੁਲਾਸਾ ਹੋ ਸਕਿਆ। ਪਰ ਇਸ ਤੋਂ ਕਿਤੇ ਵੱਧ ਕੁੜੀਆਂ ਜਿਹੜੀਆਂ ਕਿ ਇਹ ਹੌਸਲਾ ਹੀ ਨਹੀਂ ਕਰ ਸਕੀਆਂ ਇਹਨਾਂ ਦੇ ਖਿਲਾਫ ਕੋਈ ਬਿਆਨ ਦੇਣ ਦੇ ਲਈ। ਸੋ ਸਵਾਲ ਜਿਹੜਾ ਉਹ ਇਹ ਉੱਠਦਾ ਹੁਣ ਕਿ ਇਹੋ ਜਿਹੇ ਜੈਫਰੀ ਕੀ ਹਰ ਮੁਲਕ ਦੇ ਵਿੱਚ ਇਹੋ ਜਿਹੀ ਹੈਵਾਨੀਅਤ ਦਾ ਨੰਗਾ ਨਾਚ ਨੱਚਦੇ ਹੋਣਗੇ, ਜਾਂ ਫਿਰ ਸੱਤਾ, ਤਾਕਤ, ਸ਼ਕਤੀ ਜਿਹਨਾਂ ਲੋਕਾਂ ਦੇ ਕੋਲ ਆਉਂਦੀ ਹੈ ਉਹਦਾ ਜਦੋਂ ਗਲਤ ਇਸਤੇਮਾਲ ਹੁੰਦਾ ਹੈ ਤਾਂ ਉਸ ਗਲਤ ਇਸਤੇਮਾਲ ਜਾਂ ਉਸ ਸੱਚ ਨੂੰ ਸਾਹਮਣੇ ਲਿਆਉਣ ਦੇ ਲਈ ਵੀ ਲੋਕਾਂ ਨੂੰ ਮਿਹਨਤ ਕਰਨੀ ਪੈਂਦੀ ਹੈ, ਪਰ ਉਸ ਸੱਚ ਨੂੰ ਦਬਾਉਣ ਵਾਲੇ, ਉਸ ਸੱਚ ਨੂੰ ਲੁਕਾਉਣ ਵਾਲੇ, ਉਸ ਸੱਚ ਨੂੰ ਝੁਠਲਾਉਣ ਵਾਲੇ ਲੋਕਾਂ ਦੀ ਗਿਣਤੀ ਵੱਡੀ ਹੈ। ਸੋ ਇਹੋ ਜਿਹੇ ਤਾਕਤਵਰ ਲੋਕਾਂ ਵੱਲੋਂ ਕੀ ਸੱਚ ਹਮੇਸ਼ਾ ਦਬਾਇਆ ਜਾਣਾ? ਕੀ ਅਸੀਂ ਇਸ ਯੋਗ ਕਦੇ ਨਹੀਂ ਹੋ ਸਕਾਂਗੇ ਕਿ ਜੋ ਦਰਿੰਦਗੀ, ਜੋ ਹੈਵਾਨੀਅਤ ਇਹੋ ਜਿਹੇ ਤਾਕਤਵਰ ਲੋਕਾਂ ਦੀ ਧਿਰ ਹਰ ਮੁਲਕ ਦੇ ਵਿੱਚ ਕਰਦੀ ਹੈ, ਉਸ ਨੂੰ ਕਿੰਨੀ ਦੇਰ ਤੱਕ ਦਬਾਇਆ ਜਾਂਦਾ ਰਹਿਣਾ? ਇਹ ਸਾਡੇ ਉੱਤੇ ਨਿਰਭਰ ਕਰਦਾ ਹੈ ਕਿ ਅਸੀਂ ਇਸ ਦੇ ਲਈ ਸੁਚੇਤ ਕਦੋਂ ਹੋਣਾ ਹੈ, ਲੋਕਾਂ ਦੀ ਤਾਕਤ ਇਹਨਾਂ ਦੇ ਸਿਰ ਚੜ੍ਹ ਕਦੋਂ ਬੋਲਣੀ ਹੈ। ਇਹ ਸਾਡੇ ਸਾਰਿਆਂ ਦੇ ਲਈ ਸੋਚਣ ਦਾ ਵਿਸ਼ਾ ਹੈ। ਜਦੋਂ ਸਿੱਖ ਕੁੜੀਆਂ ਦੇ ਨਾਲ ਗਰੂਮਿੰਗ ਦਾ ਮੁੱਦਾ ਸਾਹਮਣੇ ਆਉਂਦਾ ਹੈ ਇੰਗਲੈਂਡ ਦੇ ਵਿੱਚ, ਇੰਗਲੈਂਡ ਤੋਂ ਬਾਅਦ ਕੈਨੇਡਾ ਦੇ ਵਿੱਚ, ਇਹ ਗਰੂਮਿੰਗ ਜਿਹੜੀ ਹੈ ਇਹ ਸਿੱਖ ਕੁੜੀਆਂ ਦੇ ਨਾਲ ਜਿਨਸੀ ਸ਼ੋਸ਼ਣ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੀ ਹੈ। ਉੱਥੇ ਸਾਨੂੰ ਸੋਚਣਾ ਬਣਦਾ ਹੈ ਕਿ ਇਹ ਜੈਫਰੀ ਵਰਗੇ ਹੋਰ ਲੋਕ ਕਿਹੜੇ-ਕਿਹੜੇ ਮੁਲਕ ਦੇ ਵਿੱਚ ਕਿਹੋ ਜਿਹਾ ਨੈਟਵਰਕ ਪਸਾਰ ਕੇ ਬੈਠੇ ਆ, ਜਿੱਥੇ ਸਾਡੀਆਂ ਬੱਚੀਆਂ ਦੇ ਲਈ ਇਹ ਇੱਕ ਬਹੁਤ ਵੱਡਾ ਖਤਰਾ ਵੀ ਨੇ, ਸਾਡੇ ਪਰਿਵਾਰਾਂ ਦੇ ਲਈ ਇੱਕ ਬਹੁਤ ਵੱਡਾ ਖਤਰਾ ਵੀ ਨੇ, ਔਰ ਜਿੱਥੇ ਸਿਰਫ ਡਰਾ ਧਮਕਾ ਕੇ ਇਹੋ ਜਿਹੀਆਂ ਕਾਲੀਆਂ ਕਰਤੂਤਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਦੋਸਤੋ, ਸੋਚਣ ਦੀ ਲੋੜ ਹੈ ਕਿ ਇਹੋ ਜਿਹੇ ਧਨਾਢ, ਸ਼ਕਤੀਸ਼ਾਲੀ, ਅਪਰਾਧੀ ਕਿਸਮ ਦੇ ਲੋਕਾਂ ਦਾ ਵਿਰੋਧ ਕਿਸ ਪੱਧਰ ਤੇ ਹੋਣਾ ਚਾਹੀਦਾ ਹੈ, ਔਰ ਇਸ ਸੱਚ ਨੂੰ ਦਬਾਉਣ ਵਾਲੇ, ਝੁਠਲਾਉਣ ਵਾਲੇ ਲੋਕਾਂ ਦਾ ਵਿਰੋਧ ਵੀ ਨਾਲੋਂ ਨਾਲ ਸਾਨੂੰ ਕਰਨਾ ਪੈਣਾ ਹੈ। ਔਰ ਇਹੋ ਜਿਹੇ ਲੋਕ ਜੇਕਰ ਦੇਸ਼ ਚਲਾਉਣਗੇ, ਜੇਕਰ ਇਹੋ ਜਿਹੇ ਲੋਕ ਜਿਹੜੇ ਹੈ ਉਹ ਸੱਤਾ ਦੇ ਉੱਤੇ ਕਾਬਜ਼ ਰਹਿਣਗੇ, ਤਾਂ ਸਾਡੇ ਲਈ, ਆਮ ਲੋਕਾਂ ਦੇ ਲਈ, ਆਮ ਨਾਗਰਿਕਾਂ ਦੇ ਲਈ ਉਹਨਾਂ ਮੁਲਕਾਂ ਦੇ ਵਿੱਚ ਵਸਣਾ ਕਿੰਨਾ ਕੁ ਸੌਖਾ ਹੋਣਾ, ਇਹ ਇੱਕ ਬਹੁਤ ਵੱਡਾ ਸਵਾਲ ਹੈ।